ਕੀ ਉਹ ਜਿਹੜੇ ਭਾਜਪਾ ਵਾਲੇ ਨੇ ਇਹ ਦੱਸਣਗੇ ਕਿ ਮੁੱਖ ਮੰਤਰੀ ਦੇ ਘਰ ਨੂੰ ਤੁਸੀਂ ਸ਼ੀਸ਼ ਮਹਿਲ ਕਹੋਗੇ? ਜਿਸ ਘਰ ਦੇ ਵਿੱਚ ਮੈਂ ਰਹਿਣਾ, ਇੱਥੇ ਪਹਿਲਾਂ ਕੈਪਟਨ ਸਾਹਿਬ, ਜਿਹੜੇ ਕਿ ਤੁਹਾਡੇ ਅੱਜਕੱਲ੍ਹ ਲੀਡਰ ਨੇ ਬੀਜੇਪੀ ਦੇ, ਉਹਨਾਂ ਦੀ Girlfriend ਅਰੂਸਾ ਰਹਿੰਦੀ ਸੀ। ਉਦੋਂ ਤੁਸੀਂ ਕਿਉਂ ਨਹੀਂ ਇਹ ਗੱਲ ਚੱਕੀ ਕਿ ਇੱਕ ਵਿਦੇਸ਼ੀ ਮਹਿਮਾਨ, ਉਹ ਵੀ ਉਸ ਮੁਲਕ ਦੀ ਜਿਹੜਾ ਸਾਡੇ ਦੇਸ਼ ਲਈ ਕਈ ਵਾਰ ਖਤਰੇ ਜਿਹੜੇ ਨੇ ਉਹ ਪੈਦਾ ਕਰ ਚੁੱਕਿਆ ਹੈ, ਉੱਥੋਂ ਦੀ ਡਿਫੈਂਸ ਦੀ ਜਰਨਲਿਸਟ, ਉਹ ਫਿਰ ਸ਼ੀਸ਼ ਮਹਿਲ 'ਚ ਰਹਿੰਦੀ ਰਹੀ ਹੈ? ਤੇ ਇਹੀ ਕੈਂਪ ਆਫਿਸ ਜਿਹੜਾ ਹੈ, ਇਸੇ ਨੂੰ ਇਹਨਾਂ ਦੇ ਏਜੀ, ਕੈਪਟਨ ਸਾਹਿਬ ਦੇ ਏਜੀ ਅਤੁਲ ਨੰਦਾ ਜੀ ਇਸਤੇਮਾਲ ਕਰਦੇ ਰਹੇ। ਇਹ ਜਿਹੜੇ ਘਰ ਨੇ, ਉਹਨਾਂ ਘਰਾਂ ਦੇ ਵਿੱਚ ਇਹ 45 ਨੰਬਰ ਤੋਂ 50, ਇਹ 45 ਨੰਬਰ ਦੇ ਵਿੱਚ ਅਸੀਂ ਰਹਿੰਦੇ ਹਾਂ, 50 ਨੰਬਰ ਜਿਹੜਾ ਇਹ ਕੈਂਪ ਆਫਿਸ ਹੈ, ਤੇ ਵਿੱਚ ਜਿਹੜੀਆਂ 46, 47, 48, 49, 50 ਨੇ, ਉਹਨਾਂ ਚੋਂ ਇੱਕ ਘਰ ਜਿਹੜਾ ਹੈ ਉਹ ਹਰਿਆਣੇ ਦੇ ਮੰਤਰੀ ਕੋਲ ਵੀ ਹੈ। ਹਰਿਆਣੇ 'ਚ ਤਾਂ ਬੀਜੇਪੀ ਸਰਕਾਰ ਹੈ। ਫਿਰ ਉਹ ਸੇਮ ਘਰ ਨੇ, ਸੇਮ ਇੱਕੋ ਹੀ ਨਕਸ਼ਾ ਬਣਿਆ ਹੋਇਆ, ਉਹੀ ਦਰਖਤ ਨੇ, ਤੇ ਉਹ ਫਿਰ ਜਿਹੜੇ ਬੀਜੇਪੀ ਦਾ ਮੰਤਰੀ ਉਹ ਵੀ ਫਿਰ ਸ਼ੀਸ਼ ਮਹਿਲ 'ਚ ਰਹਿੰਦਾ। ਅਸਲ 'ਚ ਬੀਜੇਪੀ ਕੋਲੇ ਕੋਈ ਏਜੰਡਾ ਹੈ ਨਹੀਂ ਪੰਜਾਬ ਵਾਸਤੇ, ਉਹ ਹੁਣ ਇਹਨਾਂ ਕੰਮਾਂ ਤੇ ਉਤਰਿਆ। ਗੁਜਰਾਤ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਰੈਲੀਆਂ ਹੋ ਗਈਆਂ ਤਾਂ ਉਹ ਕਹਿੰਦੇ ਹੁਣ ਕੁਛ ਨਾ ਕੁਛ ਪੰਜਾਬ ਦੇ ਵਿੱਚ ਕੱਢੋ। ਕਦੇ ਉਹ ਮੇਰੀਆਂ ਕੋਈ ਨਕਲੀ ਵੀਡੀਓ ਬਣਾ ਕੇ ਉਹਨਾਂ ਨੂੰ ਪ੍ਰਮੋਟ ਕਰਨ ਲੱਗ ਜਾਂਦੇ ਨੇ, ਕਦੇ ਕਹਿੰਦੇ ਕੇਜਰੀਵਾਲ ਇੱਥੇ ਕਿਉਂ ਰਹਿੰਦਾ ਹੈ। ਜੇ ਸ਼ੀਸ਼ ਮਹਿਲ ਦੇਖਣੇ ਨੇ ਭਾਜਪਾ ਜੀ, ਜੇ ਸ਼ੀਸ਼ ਮਹਿਲ ਦੇਖਣੇ ਨੇ, ਮੈਂ ਐਡਰੈਸ ਦੇ ਦਿੰਦਾ। ਕੈਪਟਨ ਅਮਰਿੰਦਰ ਸਿੰਘ ਦਾ ਸ਼ੀਸ਼ ਮਹਿਲ ਦੇਖੋ ਸਿਸਮਾ ਦੇ ਵਿੱਚ ਜਾ ਕੇ, ਜਿਹੜਾ ਸਿਸਮਾ ਦੇ ਵਿੱਚ ਮਹਿਲ ਬਣਾਇਆ ਨਿਊ ਚੰਡੀਗੜ੍ਹ 'ਚ, ਉਹ ਸ਼ੀਸ਼ ਮਹਿਲ ਹੈ। ਤੁਸੀਂ ਸੁੱਖ ਵਿਲਾਸ ਦੇਖੋ ਸੁਖਬੀਰ ਬਾਦਲ ਦਾ, ਉਹ ਸ਼ੀਸ਼ ਮਹਿਲ ਹੈ। ਇੱਕ ਤੁਹਾਡਾ ਲੀਡਰ ਹੈ ਬੀਜੇਪੀ ਦਾ ਕੈਪਟਨ ਅਮਰਿੰਦਰ ਸਿੰਘ, ਤੇ ਸੁਖਬੀਰ ਬਾਦਲ ਹੋਰਾਂ ਨਾਲ ਤੁਸੀਂ ਮਿਲ ਕੇ ਸੈਂਟਰ ਤੇ ਪੰਜਾਬ ਦੇ ਵਿੱਚ 15 ਸਾਲ ਸਰਕਾਰਾਂ ਚਲਾਈਆਂ ਨੇ। ਉਹ ਤਾਂ ਇਹਨਾਂ ਘਰਾਂ 'ਚ ਰਹੇ ਹੀ ਨਹੀਂ, ਉਹ ਤਾਂ ਇਹਨਾਂ ਨੂੰ ਸਰਵੈਂਟ ਕੁਆਟਰ ਕਹਿੰਦੇ ਸੀ। ਜੇ ਆਮ ਘਰਾਂ ਦਾ ਕੋਈ ਬੰਦਾ ਜਿੱਤ ਕੇ ਆ ਕੇ, ਜਿਹੜਾ ਕਿ ਸਰਕਾਰੀ ਰਿਹਾਇਸ਼ ਅਲਾਟ ਹੁੰਦੀ ਹੈ ਮੁੱਖ ਮੰਤਰੀ ਨੂੰ, ਜੇ ਉਹਨਾਂ 'ਚ ਆ ਕੇ ਰਹਿਣ ਲੱਗੇ, ਤੁਹਾਨੂੰ ਸ਼ੀਸ਼ ਮਹਿਲ ਲੱਗਣ ਲੱਗੇ ਇਹ। ਸੋ ਇਸ ਤੋਂ ਵੱਧ ਘਟੀਆ ਹਰਕਤ ਨਹੀਂ ਕੋਈ ਹੋਰ ਹੋ ਸਕਦੀ। ਸਾਰੇ ਮਿਨਿਸਟਰਾਂ ਨੂੰ ਘਰ ਮਿਲਦੇ ਨੇ, ਨਾਲ ਹੀ ਹਰਿਆਣੇ ਦੇ ਮੁੱਖ ਮੰਤਰੀ ਦਾ ਵੀ ਘਰ ਹੈ, ਫਿਰ ਉਹ ਸ਼ੀਸ਼ ਮਹਿਲ 'ਚ ਰਹਿੰਦੇ ਨੇ।
ਮਤਲਬ ਤੁਸੀਂ ਚਾਹੁੰਦੇ ਕੀ ਹੋ ਕਿ ਪ੍ਰਧਾਨ ਮੰਤਰੀ ਨੇ ਜਿਹੜਾ ਘਰ ਬਣਾਇਆ ਉਹਦੀ ਕੀਮਤ ਕਿੰਨੀ ਹੈ? ਜਦ ਕਿ ਪ੍ਰਧਾਨ ਮੰਤਰੀ ਦਾ ਘਰ ਹੈਗਾ ਸੀ ਪਹਿਲਾਂ। ਅਸੀਂ ਤੋੜਿਆ ਤਾਂ ਨਹੀਂ ਕੋਈ ਘਰ ਕਿ ਜਿਵੇਂ ਉਹਨਾਂ ਨੇ ਤੋੜਿਆ ਕੈਪਟਨ ਅਮਰਿੰਦਰ ਸਿੰਘ ਨੇ ਤੇ ਸੁਖਬੀਰ ਬਾਦਲ, ਉਹ ਰਹੇ ਹੀ ਨਹੀਂ ਇੱਥੇ। ਉਹਨਾਂ ਦਾ ਸਟਾਫ ਹੀ ਰਹਿੰਦਾ ਹੁੰਦਾ ਸੀ ਇੱਥੇ। ਉਹ ਕਹਿੰਦੇ ਸੀ ਇਹ ਘਰ ਥੋੜ੍ਹੀ ਨੇ, ਅਸੀਂ ਤਾਂ ਹੋਰ ਵੱਡੇ ਪਾਵਾਂਗੇ। ਉਹਨਾਂ ਨੇ ਲੋਕਾਂ ਦਾ ਪੈਸਾ ਲੁੱਟ-ਲੁੱਟ ਕੇ ਆਪਣੇ ਮਹਿਲ ਪਾਏ ਉੱਥੇ। ਤੇ ਇਹ ਹੁਣ ਤੁਹਾਨੂੰ ਜਿਹੜੇ ਸਟਾਫ ਦੇ ਘਰ ਨੇ, ਜੇ ਇੱਥੇ ਮੁੱਖ ਮੰਤਰੀ ਆ ਕੇ ਰਹਿਣ ਲੱਗ ਗਿਆ ਆਮ ਘਰਾਂ ਚੋਂ ਨਿਕਲ ਕੇ, ਤਾਂ ਫਿਰ ਤੁਸੀਂ ਕਹਿੰਦੇ ਸ਼ੀਸ਼ ਮਹਿਲ 'ਚ ਰਹਿੰਦੇ ਨੇ ਇਹ। ਲੋਕਾਂ ਦੁਆਰਾ ਚੁਣੇ ਹੋਏ ਆ ਜੀ, ਇਹ ਲੋਕਾਂ ਦੇ ਘਰ ਨੇ। ਮੈਂ ਤਾਂ ਇਹਨੂੰ ਕਹਿੰਦਾ ਕਿ ਲੋਕਾਂ ਦੇ ਘਰ ਨੇ ਇਹ, ਪਬਲਿਕ ਆਉਂਦੀ ਹੈ, ਬਹੁਤ ਸਾਰੇ ਲੋਕਾਂ ਨੂੰ ਮਿਲਦੇ ਹਾਂ ਅਸੀਂ। ਉਹ ਤਾਂ ਕਦੇ ਮਿਲੇ ਹੀ ਨਹੀਂ, ਉਹਨਾਂ ਨੇ ਤਾਂ ਦਰਵਾਜ਼ੇ ਬੰਦ ਕਰ ਲਏ ਸੀ ਨਾ ਘਰਾਂ ਦੇ। ਅਸੀਂ ਤਾਂ ਪਬਲਿਕ ਦੇ ਬੰਦੇ ਹਾਂ, ਪਬਲਿਕ ਚੋਂ ਨਿਕਲੇ ਹਾਂ। ਅਸੀਂ ਤਾਂ ਲੋਕਾਂ ਨੂੰ ਮਿਲਦੇ ਹਾਂ, ਫਾਈਲਾਂ ਸਾਈਨ ਕਰਦੇ ਹਾਂ, ਡਿਸੀਜਨ ਲੈਂਦੇ ਹਾਂ, ਮੀਟਿੰਗਾਂ ਕਰਦੇ ਹਾਂ। ਤੇ ਮੇਰੇ ਗੈਸਟਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਉਹ ਸ਼ੀਸ਼ ਮਹਿਲਾਂ 'ਚ ਰਹਿੰਦੇ ਨੇ। ਕੇਜਰੀਵਾਲ ਸਾਹਿਬ ਵੀ ਉੱਥੇ ਆ ਕੇ ਕਈ ਵਾਰੀ ਰਹਿ ਜਾਂਦੇ ਨੇ, ਕਈ ਵਾਰੀ ਉਹ ਗੈਸਟ ਹਾਊਸ 'ਚ ਰਹਿ ਜਾਂਦੇ ਨੇ ਕਿਤੇ। ਸੋ ਇਸ ਕਰਕੇ ਇਹ ਘਟੀਆ ਪ੍ਰਚਾਰ ਜਿਹੜਾ ਬੰਦ ਕਰੋ। 350 ਸਾਲਾ ਮਨਾ ਰਹੇ ਹਾਂ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ। ਉਹਦੇ ਵਾਸਤੇ ਦੁਨੀਆ ਭਰ ਤੋਂ ਸਾਡੇ ਕੋਲੇ ਮਹਿਮਾਨ ਆਉਣਗੇ, ਵਿਦੇਸ਼ੀ ਅੰਬੈਸੀਆਂ ਦੇ ਜਿਹੜੇ ਅੰਬੈਸਡਰ ਨੇ ਦੇਸ਼ਾਂ ਦੇ, ਉਹ ਆਉਣਗੇ। ਦੇਸ਼ ਦੇ ਸਾਰੇ ਮੁੱਖ ਮੰਤਰੀਆਂ ਨੂੰ, ਵੱਡੇ ਵੱਡੇ ਮੰਤਰੀਆਂ ਨੂੰ, ਪ੍ਰਧਾਨ ਮੰਤਰੀ ਜੀ ਨੂੰ, ਰਾਸ਼ਟਰਪਤੀ ਨੂੰ, ਸਾਰਿਆਂ ਨੂੰ ਸੱਦਾ ਦਿੱਤਾ ਹੋਇਆ ਹੈ। ਸਾਡੇ ਗੈਸਟ ਆਉਣਗੇ। ਸਾਨੂੰ ਤਾਂ ਇਹੋ ਜਿਹੇ ਗੈਸਟ ਹਾਊਸ ਅਜੇ ਜਲੰਧਰ 'ਚ ਵੀ ਚਾਹੀਦੇ ਨੇ, ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਚਾਹੀਦੇ ਨੇ, ਅਨੰਦਪੁਰ ਸਾਹਿਬ 'ਚ ਵੀ ਚਾਹੀਦੇ ਨੇ। ਟੈਂਟ ਸਿਟੀ ਵੀ ਅਸੀਂ ਬਣਾ ਰਹੇ ਹਾਂ ਅਨੰਦਪੁਰ ਸਾਹਿਬ, ਕਿ ਉੱਥੇ ਸੰਗਤ ਨੇ ਰਹਿਣਾ ਹੈ ਜਾਂ ਜਿਹੜੇ ਵੀ ਕੋਈ ਆਉਣਗੇ ਵਿਦੇਸ਼ਾਂ ਤੋਂ ਜਾਂ ਜਿੱਥੋਂ ਦੂਰੋਂ ਦੂਰੋਂ, ਤੇ ਫਿਰ ਤੁਸੀਂ ਉਹਨਾਂ ਨੂੰ ਵੀ ਕਹੋਗੇ ਕਿ ਸ਼ੀਸ਼ ਮਹਿਲ ਬਣਾ ਲਏ। ਕੀ ਤੁਸੀਂ ਮਤਲਬ ਸਾਡੇ ਗੁਰੂਆਂ ਦੀ ਜਿਹੜੀ ਸ਼ਹੀਦੀ ਹੈ ਉਹਦੇ ਵਿੱਚ ਜੇ ਸਰਕਾਰ ਕੋਈ ਪ੍ਰਬੰਧ ਕਰੂਗੀ ਤਾਂ ਉਹਨਾਂ ਨੂੰ ਤੁਸੀਂ ਇਹੀ ਦੇਖੀ ਜਾਓਗੇ ਸ਼ੀਸ਼ ਮਹਿਲ ਹੈ ਜਾਂ ਕਿਹੜਾ ਮੋਤੀ ਮਹਿਲ ਹੈ, ਕਿਹੜਾ ਮਹਿਲ ਹੈ। ਮਹਿਲਾਂ ਵਾਲੇ ਤਾਂ ਤੁਹਾਡੇ ਕੋਲ ਰਹਿੰਦੇ ਨੇ ਜੀ, ਮਹਿਲਾਂ ਵਾਲੇ ਤਾਂ ਤੁਹਾਡੇ ਲੀਡਰ ਨੇ। ਜਿਨ੍ਹਾਂ ਦੇ ਅਸਲੀ ਸ਼ੀਸ਼ ਮਹਿਲ ਨੇ ਉਹ ਤੁਹਾਡਾ ਲੀਡਰ ਹੈ। ਦਿੱਲੀ ਦੇ ਵਿੱਚ ਜਿਹੜੀ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਹੈ ਪੰਜਾਬ ਦੇ ਮੁੱਖ ਮੰਤਰੀ ਦੀ, ਉਹ ਕਪੂਰਥਲਾ ਹਾਊਸ ਕਹਿੰਦੇ ਨੇ, ਕਪੂਰਥਲੇ ਦੇ ਰਾਜੇ ਦਾ ਮਹਿਲ ਹੁੰਦਾ ਸੀ, ਉਹਨੂੰ ਵੀ ਸ਼ੀਸ਼ ਮਹਿਲ ਕਹਿ ਦਿਓ ਫਿਰ। ਉਹ 'ਚ ਰਾਜਪਾਲ ਵੀ ਰਹਿੰਦਾ ਉਸੇ ਘਰ 'ਚ। ਸਿਰਫ ਪੰਜਾਬ ਦਾ ਮੁੱਖ ਮੰਤਰੀ ਹੈ ਜਿਹੜਾ ਰਾਜਪਾਲ ਨਾਲ ਘਰ ਸ਼ੇਅਰ ਕਰਦਾ ਦਿੱਲੀ 'ਚ। ਹੋਰ ਕਿਸੇ ਸਟੇਟ ਦਾ ਮੁੱਖ ਮੰਤਰੀ ਜਿਹੜਾ ਉਹ ਰਾਜਪਾਲ ਨਾਲ, ਗਵਰਨਰ ਨਾਲ ਘਰ ਸ਼ੇਅਰ ਨਹੀਂ ਕਰਦਾ।
ਸੋ ਅਸੀਂ ਸ਼ੀਸ਼ ਮਹਿਲ ਤੁਹਾਨੂੰ ਦਿਖਾ ਦਿੰਦੇ ਹਾਂ, ਜੇ ਤੁਹਾਨੂੰ ਸ਼ੀਸ਼ ਮਹਿਲ ਦੇਖਣ ਦਾ ਚਾਅ ਹੈ। ਰਵਨੀਤ ਬਿੱਟੂ ਦਾ ਘਰ ਦੇਖ ਲਓ, 33 ਨੰਬਰ, ਬਿਲਕੁਲ ਲੇਕ ਦੇ ਸਾਹਮਣੇ ਹੈ, ਜਿਹੜਾ ਕਿ ਦੱਬਿਆ ਹੋਇਆ ਹੈ। ਉਹ ਪੰਜਾਬ ਦੇ ਮੁੱਖ ਮੰਤਰੀ ਦੇ ਪੂਲ 'ਚ ਜਿਹੜਾ ਆਉਂਦਾ ਉਹ ਤੇ ਦੱਬਿਆ ਹੋਇਆ, ਤੇ ਉਹਦੇ ਵਾਸਤੇ ਅਸੀਂ ਕਿੰਨੀ ਵਾਰ ਪੰਜਾਬ ਦੇ ਗਵਰਨਰ ਨੂੰ ਲਿਖ ਚੁੱਕੇ ਹਾਂ ਕਿ ਘਰ ਖਾਲੀ ਕਰਾਓ ਜੀ। ਉਹਨੂੰ ਵੀ ਗੈਸਟ ਹਾਊਸ ਬਣਾਉਣਾ ਇਸ ਤਾਂ ਹਜੇ। ਰਵਨੀਤ ਬਿੱਟੂ ਜੀ ਨਜਾਇਜ਼ ਕਬਜ਼ਾ ਕਰੀ ਬੈਠੇ ਆ। ਆਹ ਸਾਡੇ ਕੋਲ ਚਿੱਠੀਆਂ ਪਈਆਂ ਨੇ ਤੇਜ ਪ੍ਰਕਾਸ਼ ਜੀ ਦੇ ਨਾਂ ਤੇ, ਜਿਹੜੇ ਬੇਅੰਤ ਸਿੰਘ ਦਾ ਬੇਟਾ ਸੀ, ਉਹਨਾਂ ਦੇ ਨਾਂ ਤੇ ਜਾਰੀ ਹੋਇਆ ਸੀਗਾ ਘਰ, ਕਿ ਇਹਨਾਂ ਨੂੰ ਥ੍ਰੈਟ ਹੈ। ਤੇ ਹੁਣ ਪੰਜਾਬ ਦੀ ਵਿਜੀਲੈਂਸ ਨੇ, ਪੰਜਾਬ ਦੀ ਸਰਕਾਰ ਨੇ ਲਿਖ ਕੇ ਦਿੱਤਾ, ਪੁਲਿਸ ਨੇ ਲਿਖ ਕੇ ਦਿੱਤਾ ਕਿ ਕੋਈ ਥ੍ਰੈਟ ਨਹੀਂ ਹੈਗੀ। ਤੀਜੀ ਪੀੜ੍ਹੀ, ਚੌਥੀ ਪੀੜ੍ਹੀ ਹੋ ਗਈ ਹੁਣ ਇਹਨਾਂ ਦੀ ਚੱਲ ਪਈ, ਹਜੇ ਵੀ ਥ੍ਰੈਟ ਹੈ। ਤੇ ਰਵਨੀਤ ਬਿੱਟੂ ਨੂੰ ਪੁੱਛੋ ਸ਼ੀਸ਼ ਮਹਿਲ ਕਿੱਥੇ ਹੈ। ਕੈਪਟਨ ਅਮਰਿੰਦਰ ਦਾ ਮਹਿਲ ਦੇਖੋ, ਸਿਸਮਾ ਵਾਲਾ ਸ਼ੀਸ਼ ਮਹਿਲ ਉਹ ਹੈ। ਸੁੱਖ ਬਿਲਾਸ ਨੂੰ ਦੇਖੋ, ਸ਼ੀਸ਼ ਮਹਿਲ ਉਹ ਹੈ। ਅਸੀਂ ਤਾਂ ਜਿਹੜੇ ਘਰ ਸਾਨੂੰ ਮਿਲੇ ਨੇ, ਅਸੀਂ ਉਹਨਾਂ 'ਚ ਹੀ ਰਹਿੰਦੇ ਹਾਂ। ਕੱਲ੍ਹ ਨੂੰ ਤੁਸੀਂ ਕਹੋਗੇ ਯਾਰ ਆਹ ਜਿਹੜੀਆਂ ਗੱਡੀਆਂ ਨੇ ਇਹ ਵੀ ਰਾਜਿਆਂ ਦੀਆਂ ਗੱਡੀਆਂ ਨੇ। ਜਿਹੜੀਆਂ ਪਹਿਲਾਂ ਵਾਲਾ ਮੁੱਖ ਮੰਤਰੀ ਵਰਤ ਰਿਹਾ ਸੀ, ਉਹੀ ਅਸੀਂ ਵਰਤ ਰਹੇ ਹਾਂ। ਬਲਕਿ ਅਸੀਂ ਤਾਂ ਹੁਣ ਰੈਸਟ ਹਾਊਸ ਵੀ ਠੀਕ ਕੀਤੇ ਨੇ ਜਿਹੜੇ, ਜਿਵੇਂ ਸੰਗਰੂਰ ਵਾਲਾ ਰੈਸਟ ਹਾਊਸ ਹੈ, ਫਰੀਦਕੋਟ ਵਾਲਾ ਰੈਸਟ ਹਾਊਸ ਹੈ, ਜਲੰਧਰ ਵਾਲਾ ਰੈਸਟ ਹਾਊਸ ਹੈ, ਅੰਮ੍ਰਿਤਸਰ ਵਾਲਾ ਰੈਸਟ ਹਾਊਸ ਹੈ, ਉਹਨਾਂ ਨੂੰ ਵੀ ਠੀਕ ਕਰ ਰਹੇ ਹਾਂ ਤਾਂ ਕਿ ਉਹਦੇ ਵਿੱਚ ਹੋਰ ਵੀ ਅਫਸਰ ਸਾਹਿਬਾਨ, ਸਾਰੇ ਮੰਤਰੀ ਸਾਹਿਬਾਨ ਜਾਣ ਤਾਂ ਰੈਸਟ ਹਾਊਸਾਂ 'ਚ ਰਹਿਣ। ਸੋ ਆਹ ਸਾਰੇ ਜਿਹੜੇ ਮੇਰੇ ਕੋਲੇ ਆਰਡਰ ਪਏ ਨੇ ਇਸ ਘਰ ਦੇ ਵੀ, ਤੇ ਜਿਹੜੇ ਤੁਹਾਡੇ ਕੈਂਸਲੇਸ਼ਨ ਦੇ ਸੁਪਰੀਮ ਕੋਰਟ ਦੇ ਆਰਡਰ ਨੇ ਕਿ ਘਰ ਖਾਲੀ ਕਰਾਓ ਰਵਨੀਤ ਬਿੱਟੂ ਤੋਂ, ਉਹ ਤਾਂ ਕਰਾ ਕੇ ਦੇ ਦਿਓ ਜੀ। ਸੋ ਹੋਰ ਕੋਈ ਇਹਨਾਂ ਕੋਲ ਏਜੰਡਾ ਨਹੀਂ ਪੰਜਾਬ ਦਾ, ਬਸ ਘਟੀਆ ਹਰਕਤਾਂ ਤੇ ਆ ਜਾਓ, ਸ਼ੀਸ਼ ਮਹਿਲ ਪਾ ਲਿਆ ਜੀ, ਸ਼ੀਸ਼ ਮਹਿਲ ਹੋ ਗਿਆ ਜੀ। ਅਸੀਂ ਆਮ ਘਰਾਂ ਚੋਂ ਨਿਕਲੇ ਹਾਂ, ਆਮ ਘਰਾਂ 'ਚ ਹੀ ਸਾਨੂੰ ਨੀਂਦ ਆਉਂਦੀ ਹੈ, ਆਮ ਘਰਾਂ ਵਾਲੇ ਹੀ ਹਾਂ ਅਸੀਂ। ਇਸ ਕਰਕੇ ਮੈਂ ਆਮ ਲੋਕਾਂ ਨੂੰ ਵੀ, ਪੰਜਾਬ ਦੇ ਸੂਝਵਾਨ ਪੰਜਾਬੀਆਂ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਦੇ ਇਸ ਕੂੜ ਪ੍ਰਚਾਰ ਜਿਹੜਾ ਹੈ, ਉਹਦੇ ਵਿੱਚ ਨਾ ਆਇਓ। ਪਤਾ ਹੀ ਨਹੀਂ ਕਿਹੜੇ ਕਿਹੜੇ ਕਿੱਥੋਂ ਕਿੱਥੋਂ, ਬਸ ਇੱਕ ਵਾਰੀ ਪ੍ਰੈਸ ਕਾਨਫਰੰਸ ਕਰਕੇ ਬਸ ਕੇਰਾਂ ਇੱਕ ਵਾਰੀ ਗੱਲ ਫੈਲਾ ਦਿਓ, ਮੁੜ ਕੇ ਦਿੰਦੇ ਫਿਰਨਗੇ ਸਫਾਈਆਂ। ਸੋ ਇੱਥੇ ਹੀ ਰਹਿੰਦੇ ਰਹੇ ਆ ਪਹਿਲਾਂ ਮੁੱਖ ਮੰਤਰੀ। ਮੈਂ ਬਤੌਰ ਐਮਪੀ ਜਦੋਂ ਸੀ, ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਮਿਲਣ ਆਏ ਸੀ ਤਾਂ ਉਹ ਸਪੈਸ਼ਲੀ ਇੱਥੇ ਆਉਂਦੇ ਹੁੰਦੇ ਸੀ ਮਿਲਣ। ਰਹਿੰਦੇ ਉਹ ਆਪਦੇ ਸ਼ੀਸ਼ ਮਹਿਲ 'ਚ ਸੀ, ਇੱਥੇ ਮੀਟਿੰਗ ਕਰਦੇ ਸੀ, ਇੱਥੇ ਰਹਿੰਦੇ ਨਹੀਂ ਸੀ। ਇੱਥੇ ਉਹਨਾਂ ਦਾ ਮੁੰਡਾ ਰਣਿੰਦਰ ਤੇ ਦੂਜੇ ਘਰ 'ਚ ਅਰੂਸਾ, ਉਹ ਰਹਿੰਦੇ ਸੀ। ਉਹਨਾਂ ਕੋਲੇ ਕਿਹੜੇ ਸੰਵਿਧਾਨਕ ਅਹੁਦੇ ਸੀਗੇ ਜੀ? ਸਾਡਾ ਤਾਂ ਰਾਜਪਾਲ ਕੋਲੇ ਸਾਡੀ ਚਿੱਠੀ ਪਈ ਹੈ ਕਿ ਸਾਨੂੰ ਨੈਸ਼ਨਲ ਪਾਰਟੀ ਹੋਣ ਦੇ ਨਾਤੇ, ਪੰਜਾਬ ਦੇ ਵਿੱਚ ਗਵਰਨਮੈਂਟ ਹੋਣ ਦੇ ਨਾਤੇ ਚੰਡੀਗੜ੍ਹ ਦੇ ਵਿੱਚ ਦਫ਼ਤਰ ਵਾਸਤੇ ਜਗ੍ਹਾ ਮਿਲਦੀ ਹੈ, ਰੂਲ ਹੈ ਇਹ। ਹਜੇ ਤੱਕ ਸਾਨੂੰ ਉਹ ਨਹੀਂ ਦਿੱਤੀ। ਤੇ ਸ਼ੀਸ਼ ਮਹਿਲ ਤਾਂ ਬੀਜੇਪੀ ਦਾ ਦਫ਼ਤਰ ਹੈ ਦਿੱਲੀ ਵਾਲਾ, ਜਾ ਕੇ ਦੇਖੋ, 7 ਸਟਾਰ ਕੀ 9 ਸਟਾਰ 11 ਸਟਾਰ ਹੈ। ਸੋ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ ਜੀ, ਹਰ ਗੱਲ ਤੇ ਐਦਾਂ ਨੁਕਸ ਨਾ ਕੱਢੋ। ਜੇ ਤੁਹਾਨੂੰ ਲੋਕਾਂ ਨੇ ਨਹੀਂ ਜਿਤਾਇਆ, ਜੇ ਤੁਹਾਨੂੰ ਲੋਕ ਨਹੀਂ ਪਸੰਦ ਕਰ ਰਹੇ, ਤਾਂ ਤੁਸੀਂ ਗੁੱਸਾ ਇਸ ਗੱਲ ਤੇ ਨਾ ਕੱਢੋ, ਪਰਸਨਲ ਨਿੱਜੀ ਜਿਹੜੇ ਇਲਜ਼ਾਮ ਨੇ ਘਟੀਆ ਪੱਧਰ ਦੇ ਉਹ ਨਾ ਲਾਓ। ਤੇ ਮੈਂ ਸਖਤ ਸ਼ਬਦਾਂ ਦੇ ਵਿੱਚ ਇਸ ਗੱਲ ਦੀ ਨਿੰਦਾ ਕਰਦਾ ਕਿ ਤੁਸੀਂ ਪੰਜਾਬ ਦਾ ਕੋਈ ਰੋਡ ਮੈਪ ਦੇਣ ਦੀ ਬਜਾਏ, ਏਜੰਡਾ ਪੰਜਾਬ ਸੰਬੰਧੀ ਕੋਈ ਦੇਣ ਦੀ ਬਜਾਏ, ਤੁਸੀਂ ਇਹਨਾਂ ਗੱਲਾਂ ਤੇ ਆ ਗਏ, ਆਹ ਫਲਾਨੇ ਘਰ 'ਚ ਰਹਿੰਦਾ ਜੀ, ਆਹ ਇੱਥੇ ਕਿਉਂ ਰਹਿੰਦਾ ਜੀ, ਆਹ ਜਿਹੜਾ ਇਹੋ ਜਿਹੇ ਕੱਪੜੇ ਕਿਉਂ ਪਾਉਂਦਾ ਜੀ, ਆਹ ਇਹਦੇ ਬੂਟ ਕਿਹੋ ਜਿਹੇ ਨੇ ਜੀ। ਸੋ ਇਹ ਕੋਈ ਪੰਜਾਬ ਦੇ ਮੁੱਦੇ ਨਹੀਂ ਹੈਗੇ। ਤੁਸੀਂ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿਉਂਕਿ ਗੁਜਰਾਤ ਵਗੈਰਾ 'ਚ ਆਮ ਆਦਮੀ ਪਾਰਟੀ ਜਿਹੜੀ ਹੈ ਫੈਲ ਰਹੀ ਹੈ, ਤੁਸੀਂ ਬਸ ਉਹ ਨਿੱਜੀ ਕਿੜਾਂ ਜਿਹੜੀਆਂ ਇੱਥੇ ਕੱਢ ਰਹੇ ਹੋ। ਮੈਂ ਫੇਰ ਦੱਸ ਦਿੰਨਾ ਕਿ 45 ਨੰਬਰ 'ਚ ਰਿਹਾਇਸ਼ ਹੈ, 50 ਨੰਬਰ ਕੈਂਪ ਆਫਿਸ ਹੈ। ਬੀਜੇਪੀ ਚੰਡੀਗੜ੍ਹ ਦਾ ਜਿਹੜਾ ਯੂਟੀ ਪ੍ਰਸ਼ਾਸਨ ਹੈ ਉਹ ਤਾਂ ਬੀਜੇਪੀ ਦੇ ਅੰਡਰ ਹੈ। ਤੁਸੀਂ ਕੋਈ ਲੈਟਰ ਦਿਖਾ ਦਿਓ ਮੈਨੂੰ ਕਿ ਅਰਵਿੰਦ ਕੇਜਰੀਵਾਲ ਨੂੰ ਘਰ ਅਲਾਟ ਕਰਤਾ ਜੀ ਅਸੀਂ। ਗੈਸਟ ਹਾਊਸ ਹੈ, ਮੇਰੇ ਗੈਸਟ ਜਿਹੜੇ ਵੀ ਆਉਂਦੇ ਨੇ ਉਹ ਇੱਥੇ ਰਹਿੰਦੇ ਨੇ। ਕਦੇ ਜੇ ਕੋਈ ਹੋਰ ਸ਼ਹਿਰ 'ਚ ਆਏ ਹੋਣ ਉੱਥੇ ਰੈਸਟ ਹਾਊਸ 'ਚ ਰਹਿੰਦੇ ਨੇ ਜਾਂ ਗੈਸਟ ਹਾਊਸ 'ਚ ਰਹਿੰਦੇ ਨੇ ਸਰਕਾਰ ਦੇ। ਸੋ ਇਹੋ ਜਿਹੇ ਕੂੜ ਪ੍ਰਚਾਰ ਤੋਂ ਬਚੋ। ਇਹ ਅੱਜ ਕੱਲ੍ਹ ਇਹੋ ਜਿਹੀਆਂ ਗੱਲਾਂ ਬਹੁਤ ਫੈਲਾਉਣਗੇ, ਪਰ ਮੈਨੂੰ ਇੰਨਾ ਪਤਾ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਪੜ੍ਹੇ ਲਿਖੇ ਨੇ, ਪੰਜਾਬ ਦੇ ਲੋਕ ਸੂਝਵਾਨ ਨੇ, ਰਾਜਨੀਤਿਕ ਤੌਰ ਤੇ ਵੀ ਵਿੱਦਿਅਕ ਤੌਰ ਤੇ ਵੀ ਪੰਜਾਬ ਦੇ ਲੋਕ ਜਿਹੜੇ ਨੇ ਉਹ ਇੰਨਾ ਕੁ ਸੋਚਣ ਦੇ ਕਾਬਿਲ ਹੈਗੇ ਨੇ ਕਿ ਕੌਣ ਝੂਠ ਫੈਲਾ ਰਿਹਾ, ਕੌਣ ਝੂਠ ਬੋਲ ਰਿਹਾ ਤੇ ਕਿਹਨਾਂ ਦੇ ਇਰਾਦੇ ਕੀ ਨੇ। ਇਸ ਕਿਸਮ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਨੇ, ਇਹਨਾਂ ਗੱਲਾਂ ਦੇ ਵਿੱਚ ਲੋਕ ਨਹੀਂ ਆਉਣਗੇ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।